ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh Sewa Society Punjab ਵੱਲੋਂ ਦਾਸ ਜਗਸੀਰ ਸਿੰਘ ਮੌੜ। ਇਹ ਮਾਤਾ ਸੁਖਵਿੰਦਰ ਕੌਰ ਜੀ ਨੇ ਅੰਮ੍ਰਿਤਧਾਰੀ ਹੈ। ਆ ਛੋਟਾ ਜਿਹਾ ਇਹਨਾਂ ਦਾ ਪੋਤਾ ਦਮਾਲੇ ਵਾਲਾ, ਇਹਨੂੰ ਗੱਤਕਾ ਖਿਡਾਉਣ ਲੈ ਕੇ ਆਉਂਦੀ ਹੈ, ਪਰ ਆਪ ਦਾ ਕੁਛ ਦਰਦ ਹੈ ਜੋ ਸਿੱਖ ਕੌਮ ਦੇ ਨਾਲ, ਗੁਰੂ ਪਿਆਰਿਆਂ ਦੇ ਨਾਲ, ਦਾਨੀ ਵੀਰਾਂ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਹੈ। ਪੁੱਛ ਲੈਂਦੇ ਆਪਾਂ। ਮਾਤਾ ਜੀ, ਕੀ ਤਕਲੀਫ ਹੈ ਤੁਹਾਨੂੰ?
ਮੈਨੂੰ ਬੇਟਾ, ਮੈਂ ਵਿਧਵਾ ਹੋਈ, ਮੈਂ 15 ਸਾਲ ਹੋ ਗਏ। ਮੈਂ ਪਹਿਲਾਂ ਗੋਹਾ ਕੂੜਾ ਸਿੱਟ ਕੇ ਆਪਦਾ ਟਾਈਮ ਲੰਘਾਉਂਦੀ ਸੀ, ਮੈਥੋਂ ਹੁਣ ਸਿੱਟਿਆ ਨਹੀਂ ਜਾਂਦਾ।
ਓਕੇ।
ਮੇਰੇ ਬੱਚੇ ਦੇਖ, ਮੁੰਡੇ ਨੇ ਮੇਰੇ ਦੋ, ਮੈਂ ਝੂਠ ਨਹੀਂ ਮਾਰਦੀ, ਉਹ ਐਬੀ ਨੇ, ਨਸ਼ੇ ਖਾਂਦੇ ਆ। ਮੈਨੂੰ ਉਹ ਰੋਟੀ ਨਹੀਂ ਦੇ ਸਕਦੇ। ਮੈਨੂੰ ਰੋਟੀ ਦਾ ਕੋਈ ਹੱਲ ਮੇਰਾ ਹੋ।
ਦੇਖ ਲਓ ਗੁਰੂ ਪਿਆਰਿਓ, ਲੰਗਰ ਜੋ ਆਪਾਂ ਲਾਉਂਦੇ ਹਾਂ, ਲਾਉਣਾ ਵੀ ਚਾਹੀਦਾ। ਜੇ ਲੰਗਰ ਅਸੀਂ ਲਾਉਂਦੇ ਹਾਂ, ਦੇਖੋ ਇਹ ਮਾਤਾ ਜੀ ਮੰਗ ਰਹੇ ਆ ਇੱਕ, ਹੈ ਨਾ, ਵੀ ਮੈਨੂੰ ਲੋੜ ਹੈ ਰੋਟੀ ਦੀ। ਮੰਗ ਕੀ ਕਹਿ ਰਹੇ? ਰੋਟੀ ਹੀ ਮੰਗ ਰਹੇ ਆ, ਹੈ ਨਾ।
ਵੀ ਮੈਨੂੰ ਰਾਸ਼ਨ ਲੱਗ ਜੇ ਮੇਰਾ, ਮੈਂ ਆਪਦੀ ਰੋਟੀ ਰੋਜੀ ਪਕਾ ਕੇ ਖਾ ਸਕਦੀ।
ਪਕਾ ਕੇ ਖਾ ਸਕ। ਕੱਲ੍ਹ ਨੂੰ ਤੁਸੀਂ ਜਿਵੇਂ ਮੁੰਡੇ ਕਰੋ ਨਸ਼ਈ ਆ, ਥੋੜ੍ਹਾ ਰਾਸ਼ਨ ਚੱਕ ਕੇ ਵੇਚ ਲਿਆ ਕਰਨਗੇ।
ਨਹੀਂ ਜੀ, ਫਿਰ ਮੈਂ ਕਿਉਂ ਵੇਚਣ ਦਿਉ, ਆਪਦਾ ਸਾਂਭ ਕੇ ਰੱਖ।
ਨਹੀਂ, ਨਸ਼ਈ ਤਾਂ ਕਈ ਵਾਰੀ ਕੁੱਟਮਾਰ ਵੀ ਕਰ ਜਾਂਦੇ ਆ ਮਾਤਾ ਵੀ ਆਹ ਚੀਜ਼ ਲਿਓ।
ਕਰਦੇ ਨੇ ਪੁੱਤ, ਕਰਦੇ ਨੇ, ਗਾਲਾਂ ਵਾਲਾਂ ਕੱਢਦੇ ਨੇ, ਗੰਦ ਮੰਦ ਬੋਲਦੇ ਨੇ। ਬਹੁਤ ਕੁਛ।
ਉਹ ਜਨਮ ਦਿੱਤਾ ਅਸਲ ਜਿਹੜੀ ਮਾਤਾ ਨੇ ਜੱਗ ਦਿਖਾਇਆ, ਦੇਖੋ ਉਹ ਗਾਲਾਂ ਕੱਢਣੀਆਂ, ਦੁਖੀ ਕਰਨਾ।
ਬਹੁਤ ਦੁਖੀ ਆ ਮੈਂ, ਬਹੁਤ ਦੁਖੀ। ਕਿਸੇ ਨੂੰ ਕੋਈ ਦਰਦ ਸੁਣਦਾ।
ਦੇਖੋ ਸਰਕਾਰ ਜਿੱਥੇ ਐਡਾ ਐਡਾ ਨਸ਼ਿਆਂ ਵਿਰੁੱਧ ਯੁੱਧ ਛੇੜ ਰਹੀ ਹੈ, ਇਹ ਤੋਂ ਬਾਅਦ ਦੇਖੋ ਜਿਹੜੀਆਂ ਪ੍ਰੈਕਟੀਕਲ ਗਰਾਊਂਡ ਨਾਲ ਜੁੜੀਆਂ ਮਾਵਾਂ ਕਿੰਨੀਆਂ ਦੁਖੀ ਆ ਨਸ਼ਈ ਪੁੱਤਾਂ ਤੋਂ, ਹੈ ਨਾ? ਕਿੰਨਾ ਤਸ਼ੱਦਦ ਕਰਦੇ ਆ ਮਾਂ ਬਾਪ ਤੇ ਨਸ਼ਈ ਪੁੱਤ ਤੇ। ਖਾਣ ਨੂੰ ਦੋ ਵਕਤ ਦੀ ਰੋਟੀ ਹੀ ਮੰਗ ਰਹੀ ਹੈ ਮਾਤਾ। ਦੋ ਪੁੱਤ ਆ, ਦੇਖੋ ਜਦੋਂ ਜੰਮੇ ਹੋਣਗੇ ਖੁਸ਼ੀਆਂ ਮਨਾਈਆਂ ਹੋਣਗੀਆਂ, ਪਰ ਕੀ ਪਤਾ ਸੀ ਵੀ ਵੱਡੇ ਹੋ ਕੇ ਜਿਹੜੇ ਨਸ਼ਈ ਨਿਕਲਦੇ ਆ ਤੇ ਰੋਟੀ ਵੀ ਮਾਤਾ ਜੀ ਨੂੰ ਮੰਗਣੀ ਪਊਗੀ।
ਸ਼ਰਾਬ ਪੀਂਦੇ ਆ, ਆਥਣੇ ਲੜਦੇ ਆ।
ਆਥਣੇ ਲੜਦੇ ਆ, ਕਲੇਸ਼ ਕਰਦੇ ਆ। ਬੇਨਤੀਆਂ ਸਿੰਘੋ, ਇਹ ਇੱਦਾਂ ਦੇ ਪਰਿਵਾਰ ਬੜੇ ਨੇ। ਤੁਸੀਂ ਮਾਤਾ ਜੀ ਰਾਸ਼ਨ ਸਿਰਫ 2000 ਦਾ ਰਾਸ਼ਨ ਆਉਂਦਾ ਮਹੀਨੇ ਦਾ, ਤੇ ਉਹਦੇ ਨਾਲ ਮਹੀਨਾ ਵਧੀਆ ਲੰਘਦਾ ਤੇ ਜੱਗ ਲੱਗ ਜਾਂਦਾ, ਇੱਕ ਮਹੀਨੇ ਦਾ ਜੱਗ ਹੀ ਹੋ ਜਾਂਦਾ। ਤੁਸੀਂ ਐਂ ਮੰਨ ਲਓ ਜਿਹੜੇ ਵੀਰ ਨੇ ਸਪਾਂਸਰ ਕਰਨਾ, ਤੇ ਜ਼ਰੂਰ ਮਾਤਾ ਜੀ ਦੀ ਬੇਨਤੀ ਪ੍ਰਵਾਨ ਕਰਿਓ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕੋਈ ਭੁੱਖੇ ਪੇਟ ਸੋਵੇ। ਕੋਈ ਮਾਤਾ ਜੀ ਇੱਦਾਂ ਦਾ ਦਿਨ ਵੀ ਆਇਆ ਜਿਹਦੇ ਭੁੱਖੇ ਸੌਣਾ ਪਿਆ ਹੋਵੇ?
ਪੈ ਕੇ ਸੌਂਦੇ ਆ।
ਓਕੇ।
ਜਦੋਂ ਖਾਣ ਨਹੀਂ ਦਿੰਦੇ।
ਖਾਣ ਨਹੀਂ ਦਿੰਦੇ, ਅੱਛਾ।
ਰੋਟੀ ਖਾਣ ਨਹੀਂ ਦਿੰਦੇ, ਜਿਹੜੀ ਕਮਾਉਣੇ ਆ ਉਹ ਵੀ ਖਾਣ ਨਹੀਂ ਦਿੰਦੇ। ਫਿਰ ਕੰਮ ਹੁੰਦਾ ਵੀ ਨਹੀਂ, ਇੱਕ ਲੱਤ ਤੋਂ ਆ ਰਹੀ ਆ। ਦੇਖ ਲਓ ਤੁਸੀਂ।
ਕੀ ਹੋਇਆ ਲੱਤ ਨੂੰ ਮਾਤਾ?
ਮੇਰੀ ਲੱਤ ਦਾ ਬਹੁਤ ਚਿਰ ਹੋ ਗਿਆ।
ਅੱਛਾ, ਬੰਨੀ ਬੈਠੋ। ਗੋਡਾ ਦੁਖਦਾ?
ਰੇਸ਼ਾ ਨਿਕਲੀ ਜਾਂਦਾ, ਇਹਨੂੰ ਤਾਂ ਹੋ ਗਿਆ, ਮੇਰੀ ਉਮਰ ਸਾਰੀ 15 ਕੁ ਸਾਲਾਂ ਦੀ ਸੀ ਜਦੋਂ ਦਾ ਇਹ ਰੋਗ ਲੱਗਿਆ ਮੈਨੂੰ, ਜਿਹੜੀ ਦੀ ਮੈਂ ਬੱਚੇ ਆਪਦੇ ਜਨਮ ਇਸ ਰੋਗ ਦੇ ਵਿੱਚ, ਦੁੱਖ ਦੇ ਵਿੱਚ ਹੀ ਜਨਮ ਦਿੱਤਾ। ਉਹ ਹੁਣ 15 ਸਾਲ ਹੋ ਗਏ ਉਹਨੂੰ ਮੁੱਕੇ ਨੂੰ। ਮੈਨੂੰ ਕੋਈ ਹੁਣ ਸਿਆਣ ਨਹੀਂ ਸਕਦਾ, ਮੈਂ ਇਸ ਗੋਡੇ ਨਾਲ ਕੰਮ ਨਹੀਂ ਕਰ ਨਹੀਂ ਸਕਦੀ ਸਾਰੀ ਮੈਂ।
ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਕੋਈ ਨਹੀਂ।
ਖਾਧੀ।
ਹਾਂ ਹਾਂ, ਮੈਂ ਦੇਖਿਆ, ਕੋਈ ਨਹੀਂ, ਕੋਈ ਨਹੀਂ ਮਾਤਾ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਬੇਨਤੀ ਪ੍ਰਵਾਨ ਕਰੋ ਸਿੰਘੋ, ਕੋਈ ਬੁਢੇਪੇ ਦੇ ਵਿੱਚ ਜਦੋਂ 55-60 ਸਾਲ ਉਮਰ ਹੁੰਦੀ ਹੈ, ਅੰਮ੍ਰਿਤਧਾਰੀ ਬੀਬੀ ਦੇ ਹੰਝੂ ਦੇਖੇ ਨਹੀਂ ਜਾਂਦੇ, ਤੇ ਜ਼ਰੂਰ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।